ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਹਾਡੀ ਕਾਫੀ ਲੰਬੇ ਸਮੇਂ ਤੋਂ ਕੋਈ ਮਨੋਕਾਮਨਾ ਪੂਰੀ ਨਹੀਂ ਹੋ ਰਹੀ, ਤੁਹਾਡਾ ਕੋਈ ਵੀ ਕੰਮ ਨਹੀਂ ਬਣ ਰਿਹਾ, ਜਿਹੜਾ ਵੀ ਤੁਸੀਂ ਕੰਮ ਦੀ ਸ਼ੁਰੂਆਤ ਕਰਦੇ ਹੋ, ਕੋਈ ਕਾਰੋਬਾਰ ਸ਼ੁਰੂ ਕਰਦੇ ਹੋ ਜਾਂ ਆਪਣਾ ਬਿਜ਼ਨਸ ਸ਼ੁਰੂ ਕਰਦੇ ਹੋ, ਤੇ ਉਸ ਦੇ ਵਿੱਚ ਤੁਹਾਨੂੰ ਹਮੇਸ਼ਾ ਪ੍ਰੋਬਲਮ ਤੇ ਮੁਸ਼ਕਿਲ ਦਾ ਹੀ ਸਾਹਮਣਾ ਕਰਨਾ ਪੈਂਦਾ। ਤੁਹਾਡਾ ਸ਼ੁਰੂ ਕੀਤਾ ਗਿਆ ਕੋਈ ਵੀ ਕਾਰੋਬਾਰ, ਬਿਜ਼ਨਸ ਜਾਂ ਕੰਮ ਏ, ਉਹ ਕਦੇ ਵੀ ਪੂਰਾ ਸਿਰੇ 'ਚ ਨਹੀਂ ਚੜ੍ਹਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਡੇ ਲਈ ਖਾਸ ਉਪਾਅ ਲੈ ਕੇ ਆਏ ਆ, ਇਹ ਉਪਾਅ ਤੁਸੀਂ ਦੋ ਲੌਂਗ ਦੇ ਨਾਲ ਕਰਨਾ ਹੈ ਤੇ ਦੋ ਲੌਂਗ ਨੂੰ ਤੁਸੀਂ ਆਪਣੇ ਹੱਥ ਦੀ ਹਥੇਲੀ ਤੇ ਰੱਖ ਕੇ ਇਹ ਛੋਟਾ ਜਿਹਾ ਉਪਾਅ ਕਰਕੇ ਤੇ ਇੱਕ ਤੁਸੀਂ ਮੰਤਰ ਦਾ ਜਾਪ ਬੋਲਣਾ। ਜਿਵੇਂ ਹੀ ਤੁਸੀਂ ਇਹ ਉਪਾਅ ਕਰੋਗੇ, ਤੁਹਾਡੀਆਂ ਸਾਰੀਆਂ ਮਨੋਕਾਮਨਾ, ਇੱਛਾ ਪੂਰੀਆਂ ਹੋ ਜਾਣਗੀਆਂ। ਇੱਕ ਮਹੀਨੇ ਦੇ ਵਿੱਚ ਵਿੱਚ ਜੋ ਵੀ ਤੁਸੀਂ ਚੀਜ਼ ਚਾਹੁੰਦੇ ਹੋ, ਉਹ ਹਰ ਇੱਕ ਚੀਜ਼ ਦੀ ਤੁਹਾਨੂੰ ਪ੍ਰਾਪਤੀ ਹੋਵੇਗੀ। ਜੇਕਰ ਤੁਸੀਂ ਇਸ ਉਪਾਅ ਨੂੰ ਮੰਗਲਵਾਰ ਦੇ ਦਿਨ ਕਰ ਲਓਗੇ ਤਾਂ ਤੁਸੀਂ ਸਮਝ ਲਓ ਕਿ ਮੰਗਲਵਾਰ ਦੇ ਦਿਨ ਤੋਂ ਇੱਕੀ ਦਿਨ ਆਉਂਦਿਆਂ ਤੱਕ ਜਿਹੜੀ ਵੀ ਤੁਹਾਡੀ ਮਨੋਕਾਮਨਾ ਹੋਵੇਗੀ, ਉਹ ਪੂਰੀ ਹੋ ਜਾਏਗੀ। ਇਸੇ ਤਰੀਕੇ ਦੇ ਨਾਲ ਮੰਗਲਵਾਰ ਨੂੰ ਪ੍ਰਦੋਸ਼ ਪੈ ਰਿਹਾ ਤੇ ਇਹ ਅਸਾੜ ਮਹੀਨੇ ਦਾ, ਹਾੜ ਦੇ ਮਹੀਨੇ ਦਾ ਲਾਸਟ ਪ੍ਰਦੋਸ਼ ਹੈ ਤੇ ਇਹ ਹਾੜ ਦਾ ਜੋ ਮਹੀਨਾ, ਇਹ ਸ਼੍ਰੀ ਹਰਿ ਵਿਸ਼ਨੂੰ ਜੀ ਤੇ ਮਾਤਾ ਲਕਸ਼ਮੀ ਜੀ ਨੂੰ ਬਹੁਤ ਹੀ ਜ਼ਿਆਦਾ ਪਿਆਰਾ ਹੁੰਦਾ ਹੈ। ਇਸ ਮਹੀਨੇ ਦੇ ਵਿੱਚ ਮਹਾਦੇਵ ਤੇ ਸ਼੍ਰੀ ਹਰਿ ਵਿਸ਼ਨੂੰ ਨਾਰਾਇਣ ਜੀ ਦੀ ਪੂਜਾ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਜਿਹੜਾ ਹੁਣ ਪ੍ਰਦੋਸ਼ ਆਇਆ ਹੈ, ਉਹ ਵੀ ਮੰਗਲਵਾਰ ਨੂੰ ਹੀ ਆਇਆ ਹੈ ਤੇ ਜਿਹੜਾ ਸਾਲ ਦੋ ਹਜ਼ਾਰ ਪੱਚੀ ਹੈ, ਉਹ ਵੀ ਮੰਗਲ ਦਾ ਸਾਲ ਹੈ। ਜਦੋਂ ਤੁਸੀਂ ਇਸ ਦਿਨ ਇਹ ਛੋਟਾ ਜਿਹਾ ਉਪਾਅ ਕਰੋਗੇ ਤੇ ਇਹ ਉਪਾਅ ਕਰਨ ਦੇ ਨਾਲ ਤੁਹਾਡੀ ਜੋ ਵੀ ਮਨੋਕਾਮਨਾ, ਜੋ ਵੀ ਇੱਛਾ ਹੋਵੇਗੀ ਨਾ, ਉਹ ਇੱਕੀ ਦਿਨ ਦੇ ਵਿੱਚ ਹੀ ਪੂਰੀ ਹੋ ਜਾਵੇਗੀ। ਬਸ ਜਦੋਂ ਤੁਸੀਂ ਇਹ ਉਪਾਅ ਕਰਨਾ ਹੈ ਤੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਤੁਸੀਂ ਪੂਰੀ ਸੱਚੀ ਸ਼ਰਧਾ ਤੇ ਭਾਵਨਾ ਦੇ ਨਾਲ ਕਰਨਾ ਹੈ। ਇਸੇ ਤਰੀਕੇ ਨਾਲ ਜਿਹੜਾ ਪ੍ਰਦੋਸ਼ ਦਾ ਦਿਨ ਹੁੰਦਾ ਹੈ, ਵੈਸੇ ਤਾਂ ਜੇ ਆਪਾਂ ਗੱਲ ਕਰੀਏ ਤਾਂ ਇਹ ਬਹੁਤ ਹੀ ਜ਼ਿਆਦਾ ਉੱਤਮ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਪ੍ਰਦੋਸ਼ ਹਰ ਤਰਫ ਤੋਂ ਤੁਹਾਡੇ ਲਈ ਲਾਭ ਜ਼ਰੂਰ ਲੈ ਕੇ ਆਉਂਦਾ ਏ। ਤੇ ਇਸ ਦੇ ਨਾਲ ਨਾਲ ਜਿਹੜਾ ਇਹੀ ਪ੍ਰਦੋਸ਼ ਹੈ ਇਸ ਮਹੀਨੇ ਦਾ, ਇਸ ਦਿਨ ਇੰਦਰ ਯੋਗ ਦਾ ਨਿਰਮਾਣ ਹੋਣ ਜਾ ਰਿਹਾ ਹੈ। ਇਸੇ ਤਰੀਕੇ ਦੇ ਨਾਲ ਇਸ ਦਿਨ ਨੂੰ ਤੁਸੀਂ ਬਿਲਕੁਲ ਵੀ ਸਕਿਪ ਨਹੀਂ ਕਰਨਾ ਤੇ ਇਹ ਉਪਾਅ ਇਸ ਦਿਨ ਤੁਸੀਂ ਖਾਸ ਕਰਕੇ ਜ਼ਰੂਰ ਕਰਿਓ ਤਾਂ ਜੋ ਕਿ ਤੁਹਾਡੀ ਹਰ ਮਨੋਕਾਮਨਾ, ਇੱਛਾ ਪੂਰੀ ਹੋ ਸਕੇ। ਇਹ ਉਪਾਅ ਆਪਾਂ ਕਿਵੇਂ ਕਰ ਸਕਦੇ ਆ ਘਰ ਦੇ ਵਿੱਚ ਬੈਠੇ ਬੈਠੇ ਤੇ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ ਤੇ ਕਿਹੜੇ ਸਮੇਂ ਅਸੀਂ ਇਹ ਉਪਾਅ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚਮਤਕਾਰੀ ਹੋਣ ਵਾਲੀ ਹੈ। ਇਸ ਕਰਕੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰੀਕੇ ਦੇ ਨਾਲ ਸਾਡੀਆਂ ਜੋ ਵੀ ਅਧੂਰੀਆਂ ਮਨੋਕਾਮਨਾ ਹੁੰਦੀਆਂ ਨੇ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਕੁਝ ਚਾਹੁੰਦੇ ਹੁੰਦੇ ਹਾਂ ਉਹ ਸਾਨੂੰ ਮਿਲਦਾ ਨਹੀਂ। ਇਸ ਦੇ ਨਾਲ ਨਾਲ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ ਬਹੁਤ ਕੁਝ ਕਰਕੇ ਦੇਖ ਲਿਆ, ਬਹੁਤ ਉਪਾਅ ਵੀ ਕਰਕੇ ਦੇਖ ਲਏ ਨੇ, ਪਰ ਸਾਨੂੰ ਉਹਨਾਂ ਦਾ ਕੋਈ ਰਿਜ਼ਲਟ ਨਹੀਂ ਮਿਲਿਆ। ਕਿਉਂਕਿ ਕਈ ਵਾਰ ਸਾਨੂੰ ਜ਼ਿੰਦਗੀ ਦੇ ਵਿੱਚ ਉਹ ਚੀਜ਼ ਨਹੀਂ ਮਿਲਦੀ ਜੋ ਚੀਜ਼ ਅਸੀਂ ਚਾਹੁੰਦੇ ਹੁੰਦੇ ਹਾਂ, ਤੇ ਕਈ ਵਾਰ ਜੋ ਚੀਜ਼ ਸਾਨੂੰ ਨਹੀਂ ਮਿਲਦੀ ਪਰਮਾਤਮਾ ਸਾਡੇ ਲਈ ਉਹ ਬਿਲਕੁਲ ਸਹੀ ਕਰਦੇ ਆ, ਕਿਉਂਕਿ ਜੋ ਚੀਜ਼ ਸਾਡੇ ਲਈ ਸਹੀ ਨਹੀਂ ਹੁੰਦੀ ਉਹ ਸਾਨੂੰ ਪਰਮਾਤਮਾ ਦੇਣ ਵੀ ਨਹੀਂ ਦਿੰਦੇ। ਇਸੇ ਤਰੀਕੇ ਦੇ ਨਾਲ ਜੋ ਮਹਾਦੇਵ ਨੇ ਉਹ ਸਭ ਤੋਂ ਜ਼ਿਆਦਾ ਭੋਲੇ ਨੇ, ਇਸ ਤਰ੍ਹਾਂ ਉਹਨਾਂ ਦਾ ਜਿਹੜਾ ਨਾਮ ਵੀ ਹੈ ਉਹ ਭੋਲੇਨਾਥ ਹੈ। ਤੇ ਦੇਵੋਂ ਦੇ ਦੇਵ ਨੇ ਜਿਹੜੇ ਉਹ ਮਹਾਦੇਵ ਨੇ। ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਇਹ ਉਪਾਅ ਕਰਨਾ ਹੈ ਤੇ ਸਭ ਤੋਂ ਜ਼ਿਆਦਾ ਪ੍ਰਸੰਨ ਹੋਣਗੇ ਮਹਾਦੇਵ ਸਾਡੇ ਇਸ ਉਪਾਅ ਤੋਂ ਖੁਸ਼ ਹੋ ਕੇ। ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਮਹਾਦੇਵ ਦੇ ਅੱਗੇ ਜਾਂਦੇ ਹੋ, ਉੱਥੇ ਪ੍ਰਾਰਥਨਾ ਕਰਦੇ ਹੋ, ਤਾਂ ਉਹ ਕੁਝ ਵੀ ਨਹੀਂ ਦੇਖਦੇ। ਕਹਿਣ ਦਾ ਭਾਵ ਕਿ ਉਹ ਵਿਅਕਤੀ ਦਾ ਭਾਗ ਨਹੀਂ ਦੇਖਦੇ ਕਿ ਇਸ ਦੇ ਭਾਗ ਦੇ ਵਿੱਚ ਦੁੱਖ ਲਿਖੇ ਆ ਜਾਂ ਸੁੱਖ ਲਿਖੇ ਆ। ਉਹ ਆਪਣੀ ਇੰਨੀ ਕਿਰਪਾ ਕਰ ਦਿੰਦੇ ਆ ਕਿ ਆਪਣੇ ਭਗਤਾਂ ਦੀ ਕਿਸਮਤ ਦੇ ਵਿੱਚ ਉਹ ਦੁੱਖ ਦੇਖਦੇ ਨਹੀਂ ਤੇ ਸੁੱਖ ਲਿਖ ਦਿੰਦੇ ਨੇ। ਇਸੇ ਤਰੀਕੇ ਦੇ ਨਾਲ ਸਾਨੂੰ ਉਹ ਹਰ ਇੱਕ ਚੀਜ਼ ਵੀ ਬਖਸ਼ ਕਰ ਬਖਸ਼ਿਸ਼ ਕਰ ਦਿੰਦੇ ਨੇ ਜੋ ਸਾਡੇ ਭਾਗ ਦੇ ਵਿੱਚ ਵੀ ਲਿਖੀ ਨਹੀਂ ਹੁੰਦੀ। ਇਸੇ ਤਰੀਕੇ ਦੇ ਨਾਲ ਮਹਾਦੇਵ ਜੀ ਨੇ ਜੋ ਤੁਹਾਡੀ ਹਰ ਇੱਕ ਮਨੋਕਾਮਨਾ ਤੇ ਇੱਛਾ ਨੂੰ ਪੂਰਾ ਕਰ ਸਕਦੇ ਨੇ ਇਹ ਉਪਾਅ ਕਰਨ ਤੋਂ ਉਪਰੰਤ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਉਪਾਅ ਅਸੀਂ ਕਰਨਾ ਕਿਵੇਂ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਚੀਜ਼ ਦਾ ਜ਼ਰੂਰ ਧਿਆਨ ਦਿਓ ਕਿ ਇਸ ਦਿਨ ਨੂੰ ਤੁਸੀਂ ਬਿਲਕੁਲ ਵੀ ਜਾਣ ਨਹੀਂ ਦੇਣਾ ਤੇ ਇਸ ਉਪਾਅ ਨੂੰ ਵੀ। ਤੇ ਇਹ ਉਪਾਅ ਲੇਡੀਜ਼ ਵੀ ਕਰ ਸਕਦੀਆਂ ਨੇ ਤੇ ਜੈਂਟਸ ਵੀ ਕਰ ਸਕਦੇ ਆ। ਜਿਨ੍ਹਾਂ ਦੀਆਂ ਵੀ ਮਨੋਕਾਮਨਾ ਨਹੀਂ ਪੂਰੀਆਂ ਹੋ ਰਹੀਆਂ ਇੱਛਾ, ਉਹ ਆਸਾਨੀ ਦੇ ਨਾਲ ਇਹ ਉਪਾਅ ਕਰ ਸਕਦੇ ਨੇ। ਇਸੇ ਤਰੀਕੇ ਦੇ ਨਾਲ ਇਹ ਉਪਾਅ ਕਰਨ ਦੇ ਲਈ ਤੁਹਾਨੂੰ ਚਾਹੀਦੇ ਨੇ ਸਿਰਫ ਦਾ ਸਿਰਫ ਦੋ ਲੌਂਗ। ਦੋ ਲੌਂਗ ਜਿਹੜੇ ਤੁਸੀਂ ਲੈਣੇ ਆ ਉਹ ਬਿਲਕੁਲ ਸਾਫ਼ ਸੁਥਰੇ ਫੁੱਲ ਵਾਲੇ ਹੋਣੇ ਚਾਹੀਦੇ ਆ, ਟੁੱਟੇ ਫੁੱਟੇ ਨਹੀਂ ਹੋਣੇ ਚਾਹੀਦੇ। ਤੇ ਇਸ ਦੇ ਨਾਲ ਨਾਲ ਤੁਹਾਨੂੰ ਇੱਕ ਚਾਹੀਦਾ ਹੈ ਲੋਟਾ, ਜਿਸ ਦੇ ਵਿੱਚ ਤੁਸੀਂ ਜਲ ਭਰਨਾ ਹੈ। ਉਹ ਲੋਟਾ ਕਿਸੇ ਵੀ ਧਾਤੂ ਦਾ ਹੋ ਸਕਦਾ, ਤਾਂਬੇ ਦਾ, ਪਿੱਤਲ ਦਾ, ਸਟੀਲ ਦਾ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈ ਤੁਸੀਂ ਉਹੀ ਲੈ ਸਕਦੇ ਹੋ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਹ ਉਪਾਅ ਆਪਣੇ ਘਰ ਦਾ ਜਲ ਲੈ ਕੇ, ਸ਼ੁੱਧ ਜਲ ਲੈ ਕੇ, ਪਾਣੀ ਲੈ ਕੇ ਤੁਸੀਂ ਉਪਾਅ ਕਰਦੇ ਹੋ ਤੇ ਇਸ ਦੇ ਨਾਲ ਤੁਹਾਡੇ ਜਿਹੜੇ ਪਿੱਤਰ ਨੇ ਉਹ ਵੀ ਪ੍ਰਸੰਨ ਹੁੰਦੇ ਨੇ। ਕਿਉਂਕਿ ਕਈ ਵਾਰ ਹੁੰਦਾ ਕੀ ਏ, ਕੁਝ ਲੋਕ ਮਹਾਦੇਵ ਦੇ ਮੰਦਿਰ ਦੇ ਵਿੱਚ ਹੀ ਉੱਥੋਂ ਹੀ ਜਲ ਲੈ ਕੇ ਇਸ ਉਪਾਅ ਨੂੰ ਕਰ ਲੈਂਦੇ ਨੇ।
ਪਰ ਜੇਕਰ ਇਹ ਉਪਾਅ ਕਰਨ ਦੇ ਸਮੇਂ ਤੁਸੀਂ ਆਪਣੇ ਘਰ ਦਾ ਜਲ ਲੈਂਦੇ ਹੋ ਤਾਂ ਬਹੁਤ ਹੀ ਜ਼ਿਆਦਾ ਉੱਤਮ ਹੈ ਤੁਹਾਡੇ ਲਈ, ਕਿਉਂਕਿ ਇਸ ਦੇ ਨਾਲ ਹੁੰਦਾ ਕੀ ਹੈ ਕਿ ਜਿਹੜੇ ਤੁਹਾਡੇ ਪਿੱਤਰ ਨੇ ਉਹਨਾਂ ਦਾ ਆਸ਼ੀਰਵਾਦ ਵੀ ਤੁਹਾਨੂੰ ਮਿਲਦਾ ਹੈ। ਇਸੇ ਤਰੀਕੇ ਦੇ ਨਾਲ ਜਦੋਂ ਵੀ ਤੁਸੀਂ ਉਪਾਅ ਕਰਨਾ, ਤੁਸੀਂ ਕੋਸ਼ਿਸ਼ ਕਰਿਓ ਕਿ ਤੁਸੀਂ ਆਪਣੇ ਘਰ ਤੋਂ ਹੀ ਜਲ ਲੈ ਕੇ ਜਾਇਓ, ਤੇ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਹੀ ਇਹ ਉਪਾਅ ਕਰਨਾ ਹੈ, ਮਹਾਦੇਵ ਜੀ ਦੀ ਸ਼ਿਵਲਿੰਗ ਹੈਗੀ ਆ ਤਾਂ ਤੁਸੀਂ ਘਰ ਦੇ ਵਿੱਚ ਕਰ ਰਹੇ ਹੋ, ਤਾਂ ਫਿਰ ਤਾਂ ਤੁਸੀਂ ਘਰ ਦਾ ਜਲ, ਘਰ ਦਾ ਸ਼ੁੱਧ ਪਾਣੀ ਹੀ ਤੁਸੀਂ ਇਸਤੇਮਾਲ ਕਰੋਗੇ। ਜੇਕਰ ਮੰਦਰ ਜਾ ਰਹੇ ਹੋ ਫਿਰ ਵੀ ਤੁਸੀਂ ਕੋਸ਼ਿਸ਼ ਕਰਿਓ ਕਿ ਘਰ ਤੋਂ ਹੀ ਤੁਸੀਂ ਜਲ ਲੈ ਕੇ ਜਾਓ। ਇਸੇ ਤਰੀਕੇ ਦੇ ਨਾਲ ਇਹ ਉਪਾਅ ਕਰਨ ਦੇ ਲਈ ਤੁਸੀਂ ਇੱਕ ਲੋਟਾ ਜਲ ਦਾ ਲੈਣਾ ਤੇ ਦੋ ਸਾਬਤ ਤੁਸੀਂ ਲੌਂਗ ਲੈ ਲੈਣੇ ਨੇ। ਇਹ ਦੋਨੇ ਚੀਜ਼ਾਂ ਨੂੰ ਲੈ ਕੇ ਤੁਸੀਂ ਮਹਾਦੇਵ ਦੇ ਮੰਦਰ ਸ਼ਿਵਾਲਿਆ ਤੁਸੀਂ ਜਾਣਾ ਹੈ ਤੇ ਜਾ ਕੇ ਉੱਥੇ ਮਹਾਦੇਵ ਦੇ ਸ਼ਿਵਲਿੰਗ ਤੇ ਤੁਸੀਂ ਇਸ ਜਲ ਨੂੰ ਅਰਪਿਤ ਕਰਨਾ ਹੈ। ਇਸ ਦੇ ਨਾਲ ਨਾਲ ਓਮ ਨਮः ਸ਼ਿਵਾਏ ਦਾ ਤੁਸੀਂ ਮੰਤਰ ਬੋਲਦੇ ਜਾਣਾ ਹੈ। ਜਿਹੜੇ ਤਾਂ ਜੈਂਟਸ ਨੇ ਉਹ ਓਮ ਨਮः ਸ਼ਿਵਾਏ ਦਾ ਮੰਤਰ ਬੋਲਣ ਤੇ ਜਿਹੜੀਆਂ ਲੇਡੀਜ਼ ਨੇ ਉਹ ਕੱਲਾ ਨਮः ਸ਼ਿਵਾਏ ਦਾ ਹੀ ਮੰਤਰ ਬੋਲਣ। ਇਸੇ ਤਰੀਕੇ ਦੇ ਨਾਲ ਜਿਹੜਾ ਜਲ ਹੈ ਉਹ ਸ਼ਿਵਲਿੰਗ ਤੇ ਅਰਪਿਤ ਕਰਨ ਤੋਂ ਬਾਅਦ ਦੇ ਵਿੱਚ ਇਸ ਮੰਤਰ ਨੂੰ ਬੋਲਣ ਦੇ ਬਾਅਦ ਜਿਹੜੇ ਤੁਸੀਂ ਦੋ ਲੌਂਗ ਲਏ ਸੀ, ਉਹਨਾਂ ਦੋ ਲੌਂਗਾਂ ਨੂੰ ਤੁਸੀਂ ਸੱਜੇ ਹੱਥ ਦੀ ਹਥੇਲੀ ਤੇ ਰੱਖ ਲੈਣਾ ਹੈ। ਰੱਖਣ ਤੋਂ ਬਾਅਦ ਦੇ ਵਿੱਚ ਨਮः ਸ਼ਿਵਾਏ, ਨਮः ਸ਼ਿਵਾਏ, ਨਮः ਸ਼ਿਵਾਏ ਇਸ ਤਰੀਕੇ ਦੇ ਨਾਲ ਤੁਸੀਂ ਕਮ ਸੇ ਕਮ ਇਸ ਨੂੰ ਤੁਸੀਂ ਇੱਕੀ ਵਾਰ ਬੋਲ ਦੇਣਾ ਹੈ। ਇਸ ਤਰੀਕੇ ਦੇ ਨਾਲ ਇੱਕੀ ਵਾਰ ਬੋਲਣ ਤੋਂ ਬਾਅਦ ਦੇ ਵਿੱਚ ਜਿਹੜੇ ਉਹ ਦੋ ਲੌਂਗ ਹੋਣਗੇ ਜੋ ਕਿ ਸ਼ਿਵ ਸ਼ਕਤੀ ਦਾ ਸਰੂਪ ਹੋਣਗੇ, ਉਹ ਦੋਨਾਂ ਦੇ ਦੋਨੋਂ ਲੌਂਗ ਤੁਸੀਂ ਮਹਾਦੇਵ ਦੇ ਸ਼ਿਵਲਿੰਗ ਤੇ ਅਰਪਿਤ ਕਰ ਦੇਣੀ ਹੈ। ਕਹਿਣ ਦਾ ਭਾਵ ਕਿ ਤੁਸੀਂ ਉੱਥੇ ਰੱਖ ਦੇਣੀ ਹੈ ਤੇ ਜੋ ਵੀ ਤੁਹਾਡੀ ਵਿਸ਼ ਹੋਏਗੀ, ਜੋ ਇੱਛਾ ਮਨੋਕਾਮਨਾ ਹੋਵੇਗੀ, ਉਹ ਸਾਰੀ ਇੱਛਾ ਤੇ ਮਨੋਕਾਮਨਾ ਤੁਸੀਂ ਆਪਣੀ ਮਹਾਦੇਵ ਨੂੰ ਬੋਲ ਦੇਣੀ ਹੈ। ਇਸੇ ਤਰੀਕੇ ਦੇ ਨਾਲ ਮਾਤਾ ਪਾਰਵਤੀ ਤੇ ਭਗਵਾਨ ਗਣੇਸ਼ ਜੀ ਅੱਗੇ ਤੁਸੀਂ ਆਪਣੀ ਇਹ ਪ੍ਰਾਰਥਨਾ ਬੋਲ ਦੇਣੀ ਹੈ। ਇਸੇ ਤਰੀਕੇ ਦੇ ਨਾਲ ਜਦੋਂ ਵੀ ਤੁਸੀਂ ਆਪਣੀ ਅਰਦਾਸ ਮਾਂ ਪਾਰਵਤੀ ਭਗਵਾਨ ਗਣੇਸ਼ ਜੀ ਦੇ ਅੱਗੇ ਤੁਸੀਂ ਕਰਦੇ ਹੋ ਤਾਂ ਭਗਵਾਨ ਜਿਹੜੇ ਹੁੰਦੇ ਆ, ਮਹਾਦੇਵ ਹੁੰਦੇ ਆ, ਉਹ ਤੁਹਾਨੂੰ ਉਹ ਹਰ ਇੱਕ ਚੀਜ਼ ਦਿੰਦੇ ਆ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ। ਇਸੇ ਤਰੀਕੇ ਦੇ ਨਾਲ ਜੋ ਵੀ ਤੁਹਾਡੀ ਵਿਸ਼ ਹੁੰਦੀ ਹੈ ਜੋ ਅਜੇ ਤੱਕ ਜ਼ਿੰਦਗੀ ਦੇ ਵਿੱਚ ਕਦੇ ਪੂਰੀ ਨਹੀਂ ਹੋਈਗੀ, ਤੁਸੀਂ ਇਸ ਉਪਾਅ ਨੂੰ ਮੰਗਲਵਾਰ ਦੇ ਦਿਨ ਕਰਦੇ ਸਮੇਂ, ਪ੍ਰਦੋਸ਼ ਦੇ ਸਮੇਂ ਹਰ ਇੱਕ ਇੱਛਾ ਜਿਹੜੀ ਪੂਰੀ ਨਹੀਂ ਹੋਈ ਉਸ ਇੱਛਾ ਨੂੰ ਤੁਸੀਂ ਬੋਲ ਦੇਣਾ ਏ। ਮੰਗਲਵਾਰ ਦੇ ਦਿਨ ਤੁਸੀਂ ਜ਼ਰੂਰ ਇਹ ਉਪਾਅ ਕਰਨਾ ਤੇ ਜਿਵੇਂ ਹੀ ਤੁਸੀਂ ਵਿਸ਼ਵਾਸ ਦੇ ਨਾਲ ਇਹ ਉਪਾਅ ਕਰੋਗੇ, ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੀ ਹਰ ਇੱਕ ਮਨੋਕਾਮਨਾ ਤੇ ਇੱਛਾ ਪੂਰੀ ਹੋ ਜਾਂਦੀ ਹੈ। ਇਹ ਉਪਾਅ ਨੂੰ ਜਿਵੇਂ ਤੁਸੀਂ ਕਰੋਗੇ, ਮਹਾਦੇਵ ਤੁਹਾਡੇ ਉੱਪਰ ਜਲਦੀ ਤੋਂ ਜਲਦੀ ਆਪਣੀ ਕਿਰਪਾ ਕਰਨਗੇ ਤੇ ਤੁਹਾਨੂੰ ਆਪਣਾ ਆਸ਼ੀਰਵਾਦ ਦੇਣਗੇ।
ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਮੰਦਰ ਦੇ ਵਿੱਚ ਵੀ ਕਰ ਸਕਦੇ ਹੋ ਤੇ ਜਾਂ ਫਿਰ ਮਹਾਦੇਵ ਦੇ ਮੰਦਰ ਦੇ ਵਿੱਚ ਵੀ ਤੁਸੀਂ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਇਹ ਉਪਾਅ ਕਰਨ ਦੇ ਨਾਲ ਨਾਲ ਜੇਕਰ ਤੁਸੀਂ ਇੱਕ ਦੇਸੀ ਘਿਓ ਦਾ ਦੀਵਾ ਤੁਸੀਂ ਦੀਵਾਰ ਸ਼ਿਵਾਲਿਆ ਤੇ ਗੇਟ ਤੇ ਤੁਸੀਂ ਜਗਾ ਦਿੰਦੇ ਹੋ ਜਾਂ ਫਿਰ ਤੁਸੀਂ ਆਪਣੇ ਘਰ ਦੇ ਮੰਦਰ ਦੇ ਵਿੱਚ ਜਗਾਉਂਦੇ ਹੋ, ਤੁਸੀਂ ਸਮਝ ਲਿਓ ਕਿ ਕਦੇ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਧਨ ਦੀ ਕਮੀ ਨਹੀਂ ਆਵੇਗੀ ਤੇ ਤੁਹਾਡੇ ਘਰ ਦੇ ਵਿੱਚ ਨਿਰੰਤਰ ਪੈਸਾ ਆਵੇਗਾ। ਤੁਸੀਂ ਮਹਾਧਨੀ ਨਹੀਂ, ਤੁਸੀਂ ਮਹਾ ਕਰੋੜਪਤੀ ਬਣ ਜਾਓਗੇ ਇਸ ਉਪਾਅ ਨੂੰ ਕਰਨ ਦੇ ਨਾਲ। ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਦੇਖਿਓ ਤੇ ਰਾਤੋਂ ਰਾਤ ਇਸ ਉਪਾਅ ਦਾ ਤੁਸੀਂ ਚਮਤਕਾਰ ਵੀ ਦੇਖਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਤੇ ਇੱਕ ਛੋਟਾ ਜਿਹਾ ਅੱਜ ਦੀ ਵੀਡੀਓ ਦਾ ਉਪਾਅ, ਜੋ ਕਿ ਮਨੋਕਾਮਨਾ ਤੇ ਇੱਛਾ ਨੂੰ ਪੂਰਾ ਕਰਨ ਦੇ ਲਈ ਤੁਹਾਡੇ ਲਈ ਇੱਕ ਬਹੁਤ ਹੀ ਸਿੰਪਲ ਜਿਹਾ ਉਪਾਅ ਲੈ ਕੇ ਆਏ ਸੀ। ਜੇਕਰ ਤੁਹਾਨੂੰ ਇਸ ਤਰ੍ਹਾਂ ਦੀਆਂ ਸਾਡੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਿਓ, ਕਿਉਂਕਿ ਇਹ ਉਪਾਅ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।